तू ही पंजवा जिसके सिरू पर तू स्वामी सो दुख कैसा पावे बोल न जाने माया मद माता मरना चीत ना आवे मेरे राम राय तू संता का संत तेरे तेरे सेवक को पो किछ नाही जम नहीं आवे मेरे रहाओ ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨ ਮੀਟੇ ਕੋਈ ਸਤਗੁਰ ਕਾ ਦਿਲਾਸਾ ਨਾਮ ਧਿਆਨ ਸੁਖ ਫਲ ਪਾਇਨ ਆਠ ਪਹਿਰ ਆਰਾ ਦੇ ਤੇਰੀ ਸਰਨ ਤੇਰੇ ਪਰਵਾਸੇ ਪੰਜ ਦੁਸ਼ਟ ਲੈ ਸਾਦੇ ਗਿਆਨ ਧਿਆਨ ਕਿਛ ਕਰ ਮੈ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤ ਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੁਹੀ ਮਹੱਲਾ ਪੰਜਵਾ ਜਿਸਕੇ ਸਿਰੂ ਪਰ ਤੂ Swami ਸੋ ਦੁਖ ਕੈਸਾ ਪਾਵੇ ਬੋ ਨਾ ਜਾਣੇ ਮਾਇਆ ਮਦ ਮਾਤਾ ਮਰਨਾ ਚੀਤੇ ਨਾ ਵੇ मेरे राम राए तू संता का संत तेरे तेरे सेवक को पाव किच नाही जम नहीं आवे ने रे रहाओ जो तेरे रंग राते स्वामी तिन का जन्म मरण दुख नासा तेरी बक्ष न मेटे कोई सतगुरु का दिलासा ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪਹਿਰ ਆਰਾ ਦੇ ਤੇਰੀ ਸਰਨ ਤੇਰੇ ਪਰਵਾਸੇ ਪੰਜ ਦੁਸ਼ਟ ਲੈ ਸਾ ਦੇ ਗਿਆਨ ਧਿਆਨ ਕਿਛ ਕਰ ਮੈ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤ ਗੁਰ ਨਾਨਕ ਜਿਨ ਕਲ ਰਾਖੀ ਮੇਰੀ सोही महल्ला पंजवा जिसके सिर ऊपर तू स्वामी सो दुख कैसा पावे बोल न जाने माया मद माता मरना चेतनावे मेरे राम राए तू संता का संत तेरे तेरे सेवक को पाव किच नाही जम नहीं आवे ने रे रहाओ ਜੋ ਤੇਰੇ ਰੰਗ ਰਾਤੇ ਸੁਆਮੀ ਦਿਨ ਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨਾ ਮੀਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪਹਿਰ ਅਰਾਦੇ ਤੇਰੀ ਸਰਨ ਤੇਰੇ ਪਰਵਾਸੇ ਪੰਜ ਦੁਸ਼ਟ ਲੈ ਸਾਦੇ ਗਿਆਨ ਧਿਆਨ ਕਿਛ ਕਰ ਮੇ ਨ ਜਾਣਾ ਸਾਰ ਨ ਜਾਣਾ ਤੇਰੀ ਸਭ ਤੇ ਵੱਡਾ ਸਤ ਗੁਰ ਨਾਨਕ ਜਿਨ ਕਲ ਰਾਖੀ ਮੇਰੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ